ਤੁਹਾਡੀ ਰੂਟੀਨ ਕੀ ਹੈ?
ਜੀ।
ਤੇ ਉਹ ਮੈਂ ਰੂਟੀਨ ਦੱਸੀ, ਮੈਂ ਕਿਹਾ ਮੈਂ ਸਵੇਰੇ ਉੱਠ ਕੇ ਚਾਰ ਗਲਾਸ ਪਾਣੀ ਪੀਂਦਾ ਗਰਮ, ਔਰ ਫਰਿੱਜ ਦਾ ਪਾਣੀ ਕਦੀ ਨਹੀਂ ਪੀਂਦਾ, ਨਾ ਮੈਂ ਕੋਲਡ ਡਰਿੰਕ ਪੀਂਦਾ।
ਗਰਮ,
ਰੋਟੀ ਤੋਂ ਬਾਅਦ ਇੱਕ ਘੰਟੇ ਬਾਅਦ ਪਾਣੀ ਪੀਂਦਾ। ਫਿਰ ਸਵੇਰੇ ਉੱਠ ਕੇ ਪਹਿਲੋਂ ਜੋ ਵੀ ਪਾਠ ਵਗੈਰਾ, ਉਸ ਤੋਂ ਬਾਅਦ ਫਿਰ ਇੱਕ ਘੰਟਾ ਜਾਂ ਸਵਾ ਘੰਟਾ ਯੋਗਾ, ਐਕਸਰਸਾਈਜ਼ ਜ਼ਰੂਰੀ ਜ਼ਰੂਰੀ ਸੌਖੇ ਸੌਖੇ ਜਿਹੜੇ।
ਮਹਾਰਾਜ ਦਾ ਹੂੰ।
ਉਸ ਤੋਂ ਬਾਅਦ ਫਿਰ ਮੈਂ, ਮੇਰੀ ਰੂਟੀਨ ਹੈ, ਫਿਰ ਮੈਂ ਸ਼ਾਮੀ ਖਾਣੇ ਤੋਂ ਬਾਅਦ ਸੈਰ ਕਰਨੀ ਹੈ, ਉਹ ਇੱਕ ਵੱਖਰਾ, ਯਾਨੀ ਕਹਿਣ ਦਾ ਮਤਲਬ ਉਹ ਰੂਟੀਨ ਬਣੀ ਹੈ।
ਹੂੰ।
ਬਾਹਰ ਦੀ ਚੀਜ਼ ਬਹੁਤ ਘੱਟ ਖਾਣੀ, ਮੈਦੇ ਵਾਲੀ ਚੀਜ਼ ਘੱਟ, ਫੁਲਕੇ ਦੋ ਫੁਲਕੇ ਖਾਣੇ ਨੇ ਰਾਤੀ। ਮੈਂ ਹੁਣ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਰਾਤ ਦੀ ਰੋਟੀ ਵੀ ਨਹੀਂ ਖਾਈਦੀ।
ਜੀ।
ਹੂੰ। ਤੇ ਹੁਣ ਮੈਂ ਕਿੰਨੇ ਸਾਲ ਹੋ ਗਏ ਰਾਤ ਦੀ ਰੋਟੀ ਨਹੀਂ ਖਾਂਦਾ।
ਅੱਛਾ।
ਹਾਂ, ਔਰ ਇੱਕ ਦਿਨ ਮੇਰੀ ਵਹੁਟੀ ਸਵੇਰੇ ਨਾਸ਼ਤੇ 'ਚ ਨਾ ਰਾਤ ਦੀ ਰੋਟੀ ਲੈ ਆਈ, ਮੈਂ ਕਿਹਾ ਚੁੱਕ ਲੈ, ਤਾਜ਼ੀ ਬਣਾ ਕੇ ਦੇ। ਤਾਜ਼ੀ, ਹੁਣ ਰਾਤ ਦੀ ਰੋਟੀ ਨਹੀਂ ਖਾਂਦਾ। ਇਹ ਹੁਣ ਦਿਮਾਗ 'ਚ ਇਹ ਗੱਲ।
ਅੱਛਾ।